ਦੇਸੀ ਜਿਹੇ ਮੁੰਡੇ ਪੂਰੇ ਅੱਤ ਸੋਹਣੀਏ, ਤਾਈਓ ਸਾਨੂੰ ਕਹਿੰਦੇ ਪਿੰਡਾਂ ਵਾਲੇ ਜੱਟ ਸੋਹਣੀਏ।
ਆਪਣੇ ਮੁਕਾਮ ਤੇ ਅਸੀਂ ਕਹਿੰਦੇ ਬਾਹਰ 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 ਕੁਝ ਨਹੀਂ ਹੈਗਾ, ਬਾਹਰ ਅਸੀਂ ਉਰੀ ਬਣਾ ਦਾਂਗੇ ਬਾਹਰ। ਹਾਂਜੀ, ਅਸੀਂ ਬਾਹਰ ਉਰੀ ਬਣਾ ਦਾਂਗੇ। ਦੋ ਮਹੀਨੇ ਤੱਕ ਦੇਖੋ ਤੁਸੀਂ ਆਓਗੇ ਆਪੇ, ਤੁਸੀਂ ਦੁਬਾਰਾ ਇੰਟਰਵਿਊ ਆਪ ਕਰਨ ਆਓਗੇ, ਜਿਵੇਂ ਤੁਸੀਂ ਹੁਣ ਕਰਨ ਆਏ ਹੋ ਅੱਗੇ ਨੂੰ ਵੀ ਕਰਨ ਆਓਗੇ। ਦਸ ਪਲੇਟਾਂ ਤੋਂ ਉੱਠ ਗਿਆ ਜਦ ਸੱਤਰ ਅੱਸੀ ਪਲੇਟਾਂ ਦੁਪਹਿਰੇ ਲਾਉਂਦੇ ਹਾਂ, ਸੌ ਪਲੇਟਾਂ ਰਾਤ ਨੂੰ ਵੀ ਲਾ ਦਿੰਦੇ ਹਾਂ। ਰਿਸਪੌਂਸ ਬਾਬੇ ਦਾ ਬਹੁਤ ਵਧੀਆ ਜੀ। ਬਸ ਤਜਰਬਾ ਜੀ ਆ ਹੀ ਜਾਂਦਾ, ਜਦ ਹੱਥ ਫੂਕਦਾ ਤਜਰਬਾ ਆਪੇ ਆ ਜਾਂਦਾ ਜੀ।
ਕਿਤੇ ਨੇ ਬਦਾਮ ਖਾਇਆ, ਕੱਲੀਆਂ ਨੇ ਧੱਕੇ ਖਾਇਆ।
ਧੱਕੇ ਖਾ ਕੇ ਅਕਲ ਆਉਂਦੀ ਹੈ।
ਜੇ ਕੋਈ ਮਤਲਬ ਕੰਮ ਕਰਨਾ ਚਾਹੁੰਦਾ ਤੇ ਇੱਥੇ ਪੰਜਾਬ 'ਚ ਬਹੁਤ ਕੰਮ ਹੈ ਜੀ, ਕੁਝ ਵੀ ਕਰ ਸਕਦੇ ਹੋ ਤੁਸੀਂ। ਤੁਸੀਂ ਇਹ ਲਾ ਲਓ ਵੀ ਪਰਦੇਸੀ ਇੱਥੇ ਆ ਕੇ ਸਾਡੇ ਤੋਂ ਜ਼ਿਆਦਾ ਤਰੱਕੀ ਕਰੇ ਬੈਠੇ ਆ ਜੀ।
ਬਿਲਕੁਲ।
ਤੇ ਸ਼ਰਮ ਕੋਈ ਨਹੀਂ ਯਾਰ, ਕੋਈ ਵੀ ਕੰਮ ਹੋਵੇ, ਕੋਈ ਮਤਲਬ ਹੀ ਨਹੀਂ ਸ਼ਰਮ।
ਮੈਂ ਲਿਖ ਕੇ ਦਿੰਦਾ, ਬਾਹਰ ਬੂਰ ਕੁਛ ਨਹੀਂ ਧਰਿਆ ਵੀਰੇ, ਇਹ ਚੋਚਲੇ ਰਹਿ ਗਏ ਨੇ ਬਾਹਰ ਦੇ, ਠੀਕ ਹੈ ਨਾ। ਪੰਤਾਲੀ ਪੰਤਾਲੀ ਚਾਲੀ ਚਾਲੀ ਲੱਖ ਰੁਪਏ ਲਾ ਕੇ ਚੱਲੇ ਅਸੀਂ। ਫੇਰ ਕਹਿੰਦੇ ਇੰਡੀਆ 'ਚ ਪੈਸਾ ਨਹੀਂ, ਇੰਡੀਆ 'ਚ ਪੈਸਾ ਕਿੱਥੇ ਰਹਿਣਾ?
ਦੇਸੀ ਜਿਹੇ ਮੁੰਡੇ ਪੂਰੇ ਅੱਤ ਸੋਹਣੀਏ, ਤਾਈਓ ਸਾਨੂੰ ਕਹਿੰਦੇ ਪਿੰਡਾਂ ਵਾਲੇ ਜੱਟ ਸੋਹਣੀਏ। ਤਾਂ ਪਿੰਡਾਂ ਵਾਲੇ ਜੱਟ ਅਕਸਰ ਜਾਣੇ ਜਾਂਦੇ, ਚਾਹੇ ਖੇਤੀ ਵਾਸਤੇ ਹੋਣ। ਤੇ ਅੱਜ ਅਸੀਂ ਪਹੁੰਚੇ ਆ ਉਹਨਾਂ ਜੱਟ ਮੁੰਡਿਆਂ ਕੋਲ ਜਿਨ੍ਹਾਂ ਨੇ ਆਪਣੇ ਹੱਥੀਂ ਕਿਰਤ ਕਰਨ ਬਾਰੇ ਸੋਚ ਰਿਹਾ ਕਿ ਚਾਹੇ ਅਸੀਂ ਜ਼ਿਮੀਂਦਾਰ ਦੇ ਪੁੱਤ ਹੈਗੇ ਆ, ਕਿ ਅਸੀਂ ਮਿਹਨਤ ਨਹੀਂ ਕਰ ਸਕਦੇ? ਕਿ ਜ਼ਿਮੀਂਦਾਰਾਂ ਦੇ ਪੁੱਤ ਅੱਜ ਵਿਦੇਸ਼ਾਂ ਨੂੰ ਜਾ ਰਹੇ ਨੇ, ਕੀ ਇੱਥੇ ਕੰਮ ਨਹੀਂ ਹੈਗੇ? ਤੁਸੀਂ ਦੇਖ ਸਕਦੇ ਹੋ ਬਾਈਆਂ ਨੇ ਕਾਰ ਨੂੰ ਹੀ ਤਿਆਰ ਕਰਕੇ ਫਤਿਹ ਫਾਰਮਰ ਹਾਊਸ ਦੇ ਨਾਂ ਤੇ ਗੱਡੀ ਤਿਆਰ ਕੀਤੀ ਹੈ ਤੇ ਸਰੋਂ ਦਾ ਸਾਗ ਤੇ ਨਾਲ ਮੱਕੀ ਦੀਆਂ ਰੋਟੀਆਂ, ਜੋ ਸਾਡੇ ਪੰਜਾਬੀਆਂ ਦੀ ਇੱਕ ਵਿਰਾਸਤ ਵੀ ਹੈਗੀ ਤੇ ਇੱਕ ਖਾਣਾ ਵੀ ਹੈਗਾ। ਤੇ ਗੱਲਬਾਤ ਵੀ ਕਰਾਂਗੇ। ਅੱਜ ਬੜਾ ਵਧੀਆ ਲੱਗਿਆ, ਬੜਾ ਇਕੱਠ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਇੱਕ ਮਤਲਬ ਪਲੇਟ ਅਸੀਂ ਪ੍ਰੈਜੈਂਟੇਸ਼ਨ ਕਹਿ ਸਕਦੇ ਹਾਂ, ਚਟਨੀ ਨਾਲ ਸਾਗ ਹੈਗਾ ਤੇ ਨਾਲ ਜਿਹੜਾ ਘਰ ਦਾ ਬਣਿਆ ਮੱਖਣ। ਤੇ ਬਾਈ ਨਾਲ ਗੱਲਬਾਤ ਕਰਦੇ ਆ, ਬਾਈ ਸਾਡੇ ਨਾਲ ਹੈਗੇ ਨੇ। ਬਾਈ, ਸਭ ਤੋਂ ਪਹਿਲਾਂ ਤਾਂ ਬੜੀ ਖੁਸ਼ੀ ਹੋਈ, ਫਾਰਮਰ ਨਾਂ ਲਿਖਿਆ ਹੋਇਆ ਹੈ, ਕਿਸਾਨ ਦਾ ਪੁੱਤ ਅੱਜ ਕਮਾਈਆਂ ਕਰਨ ਲੱਗ ਗਿਆ।
ਹਾਂਜੀ ਸਰ, ਤੇ ਇਹ ਤੁਹਾਡਾ ਵੀ ਉਪਰਾਲਾ ਸਾਨੂੰ ਵਧੀਆ ਲੱਗਿਆ ਜੀ, ਤੁਸੀਂ ਇੰਟਰਵਿਊ ਲਈ ਆਏ। ਤੇ ਇਹ ਮਤਲਬ ਐਦਾਂ ਲਾ ਲਓ, ਦੇਖ ਕੇ ਲਾ ਲਓ ਵੀ ਕਿਸੇ ਨੂੰ, ਇੱਕ ਮੇਰਾ ਮਿੱਤਰ ਹੈ ਜੀ ਮੋਹਾਲੀ ਕੰਮ ਕਰਦਾ, ਆਪਾਂ ਉਹਦੇ ਤੋਂ ਵਿਚਾਰ ਲੈ ਕੇ ਫਿਰ ਇਹ ਕੰਮ ਸਟਾਰਟ ਕੀਤਾ ਜੀ।
ਕੀ ਨਾਮ ਹੈ ਬਾਈ? ਚਲੋ ਬਾਈ ਥੋੜਾ ਬਿਜ਼ੀ ਹੈਗਾ, ਬਾਈ ਨਾਲ ਵੀ ਗੱਲਬਾਤ ਕਰਾਂਗੇ। ਜਿਹੜਾ ਕੰਮ ਕਹਿੰਦੇ ਨੇ ਜਨਾਨੀਆਂ ਕਰਦੀਆਂ ਨੇ, ਅੱਜ ਜੇ ਬੰਦੇ ਕਰਨਗੇ ਤਾਂ ਤਾਂ ਹੀ ਕਮਾਈਆਂ ਹੋਣਗੀਆਂ।
ਇਹ ਤਾਂ ਹੈ, ਇਹ ਤਾਂ ਹੈ ਬਾਈ ਜੀ। ਰੋਟੀ ਹੁਣ ਇਹ ਲਾ ਲਓ ਵੀ ਸਟੂਡੈਂਟਾਂ ਜਾਂ ਕੋਈ ਪੱਖੋਂ ਲਾ ਲਓ, ਜਿਸ ਤਰ੍ਹਾਂ ਨੌਕਰੀ ਪੇਸ਼ੇ ਵਾਲਾ, ਤਾਂ ਲੰਚ ਤਾਂ ਸਭ ਨੂੰ ਜ਼ਰੂਰੀ ਹੈ ਜੀ। ਤੇ ਲੰਚ ਦੇ ਤੌਰ ਤੇ ਅਸੀਂ ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਰੱਖਿਆ ਹੋਇਆ ਜੀ।
ਤੇ ਕਦੋਂ ਤੋਂ ਤੁਸੀਂ ਜਿਹੜਾ ਇਹ ਸ਼ੁਰੂਆਤ ਕੀਤੀ? ਪਹਿਲਾਂ ਕੀ ਕਰਦੇ ਸੀ? ਤਾਂ ਫਿਰ ਤੁਸੀਂ ਸੋਚਿਆ ਨਹੀਂ ਜਿਵੇਂ ਇੱਥੋਂ ਲੰਘਦੇ ਨੇ, ਚਲੋ ਅਸੀਂ ਵੀ ਜਹਾਜ਼ਾਂ ਦੀ ਸੈਰਾਂ ਕਰ ਲਈ, ਆਪਾਂ ਪਿੰਡਾਂ ਵਿੱਚ ਜੰਮੇ ਪਲੇ ਆਂ ਤੇ ਪਿੰਡਾਂ ਦੇ ਵਿੱਚ ਰੋਜ਼ਾਨਾ ਮਾਂ ਪਿਓ ਦੀਆਂ ਫੋਟੋਆਂ ਵੇਖਦੇ ਆ ਫੇਸਬੁੱਕ ਤੇ, ਸਾਡਾ ਮੁੰਡਾ ਫਲਾਣੀ ਕੰਟਰੀ ਚੱਲਿਆ, ਸਾਡਾ ਫਲਾਣੀ ਕੰਟਰੀ ਚੱਲਿਆ।
ਨਹੀਂ, ਕੰਟਰੀ ਦੀ ਤਾਂ ਗੱਲ ਇਹ ਹੈ ਭਾਜੀ, ਅਸੀਂ ਪਹਿਲਾਂ ਕੈਬ ਚਲਾਉਂਦੇ ਸੀ।
ਅੱਛਾ ਜੀ।
ਤੇ ਕੈਬ ਤੋਂ ਐਂ ਆ ਵੀ ਚਲੋ ਸਾਡਾ ਜਿਹੜਾ ਮਿੱਤਰ ਸੀ ਉਹਨੇ ਕਿਹਾ ਵੀ ਹਰ ਵੀ ਤੁਸੀਂ ਵੀ ਕੰਮ ਕਰਕੇ ਦੇਖੋ ਯਾਰ, ਆਪਣਾ ਮਤਲਬ ਦੇਸੀ ਇੱਕ ਸਟੋਲ ਹੋ ਗਿਆ ਵੀ ਤੁਸੀਂ ਮਤਲਬ ਹੈ ਵੀ ਆ ਤੁਸੀਂ ਕਰਕੇ ਦੇਖੋ ਇਹ ਚੀਜ਼ ਵੀ ਬਹੁਤ ਵਧੀਆ, ਪਰ ਰਿਸਪੌਂਸ ਵੀ ਅੱਛਾ ਲੱਗਦਾ ਜੀ, ਫਰਕ ਹੈ ਜੀ ਉਹਦੇ ਚੋਂ।
ਬਾਈ ਨਾਲ ਵੀ ਗੱਲ ਕਰਦੇ ਆਂ। ਬਾਈ, ਘਰੇ ਰੋਟੀਆਂ ਬਣਾਈਆਂ ਨੇ ਕਿ ਹੁਣ ਅੱਜ ਕੰਮ ਤੋਰੇ ਨੇ ਤਾਂ ਫਿਰ ਨਾਲ ਰੋਟੀਆਂ ਸ਼ੁਰੂ ਕਰ ਦਿੱਤੀਆਂ ਆਪ ਹੀ ਬਣਾਉਣੀਆਂ?
ਨਹੀਂ ਨਹੀਂ ਜੀ, ਮਾਤਾ ਬਣਾ ਕੇ ਭੇਜਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਭਾਈ ਬਹੁਤ ਧੰਨਵਾਦ ਤੁਹਾਡਾ ਜੀ, ਜਿਹੜਾ ਤੁਸੀਂ ਸਾਡੇ ਵਾਸਤੇ ਇੰਨਾ ਬੜਾ ਮੌਕਾ ਲੈ ਕੇ ਆਏ ਹੋ।
ਨਹੀਂ, ਤੁਸੀਂ ਕੰਮ ਵੀ ਕਰਦੇ ਹੋ, ਨਾਲ ਨਾਲ ਆਪਾਂ ਗੱਲ ਵੀ ਕਰਦੇ ਰਹਾਂਗੇ।
ਹਾਂਜੀ ਹਾਂਜੀ।
ਕਿੰਨਾ ਵਧੀਆ ਲੱਗਦਾ ਜਦੋਂ ਹੱਥੀਂ ਕਮਾਈ ਕਰਦੇ ਆ। ਚਲੋ ਰੋਟੀਆਂ ਤੁਸੀਂ ਬਣਾ ਰਹੇ, ਇਹ ਵੀ ਆਪਾਂ ਜ਼ਿਮੀਂਦਾਰ ਦੇ ਪੁੱਤ, ਫਿਰ ਕੀ ਹੈ, ਰੋਟੀ ਨਹੀਂ ਬਣਾ ਸਕਦੇ ਜਾਂ ਅਸੀਂ ਸੋਚੀਏ ਤਾਂ?
ਨਹੀਂ ਨਹੀਂ, ਬਹੁਤ ਵਧੀਆ ਫੀਲ ਹੁੰਦਾ ਜੀ, ਬਹੁਤ ਜ਼ਿਆਦਾ ਵਧੀਆ, ਬਹੁਤ ਰਿਸਪੌਂਸ ਆਉਂਦਾ ਜੀ, ਬਹੁਤ ਵਧੀਆ ਫੀਲ ਹੁੰਦਾ ਵੀ ਹਾਂ ਅੱਜ ਅਸੀਂ ਆਪਣੇ ਮੁਕਾਮ ਤੇ। ਅਸੀਂ ਕਹਿੰਦੇ ਬਾਹਰ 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 ਕੁਝ ਨਹੀਂ ਹੈਗਾ, ਬਾਹਰ ਅਸੀਂ ਉਰੀ ਬਣਾ ਦਾਂਗੇ ਬਾਹਰ।
ਅੱਛਾ।
ਹਾਂਜੀ, ਅਸੀਂ ਬਾਹਰ ਉਰੀ ਬਣਾ ਦਾਂਗੇ। ਦੋ ਮਹੀਨੇ ਤੱਕ ਦੇਖੋ ਤੁਸੀਂ ਆਓਗੇ ਆਪੇ, ਤੁਸੀਂ ਦੁਬਾਰਾ ਇੰਟਰਵਿਊ ਆਪ ਕਰਨ ਆਓਗੇ ਜਿਵੇਂ ਤੁਸੀਂ ਹੁਣ ਕਰਨ ਆਏ ਹੋ, ਅੱਗੇ ਨੂੰ ਵੀ ਕਰਨ ਆਓਗੇ। ਮੈਂ ਲਿਖ ਕੇ ਦਿੰਦਾ ਵੀ ਦੋ ਦੋ ਮਹੀਨੇ ਤੱਕ ਬਾਹਰ ਬਣਾ ਦਾਂਗੇ ਉਰੀ।
ਘਰਾਂ ਦੇ ਘਰ ਖਾਲੀ ਹੋਏ ਪਏ ਨੇ। ਅਸੀਂ ਦੁਆਬੇ 'ਚ ਦੇਖੀਏ ਜਾ ਕੇ, ਮੁੰਡੇ ਡੋਂਕੀਆਂ ਤੱਕ ਲਾ ਕੇ ਵੀ ਕਹਿੰਦੇ ਨੇ ਵੀ ਪਹੁੰਚ ਜਾਈਏ ਸੀ ਬਸ।
ਹਾਂ ਬਿਲਕੁਲ ਜੀ ਬਿਲਕੁਲ, ਡੋਂਕੀ ਲਾ ਕੇ ਪੁੱਛੋ ਡੋਂਕੀ ਡੋਂਕੀ।
ਬਾਈ ਜੀ ਡੋਂਕੀ ਡੋਂਕੀ ਦਾ ਤਾਂ ਇਹ ਆ ਵੀ ਚਲੋ ਜਿਨ੍ਹਾਂ ਨੇ ਕੰਮ ਕਰਨਾ ਉਹ ਇੱਥੇ ਵੀ ਕਰ ਸਕਦਾ, ਕੋਈ ਡੋਂਕੀ ਜ਼ਰੂਰੀ ਥੋੜੀ ਹੈ। ਕੋਈ ਵੀ ਬਿਜ਼ਨਸ ਲਾ ਲਓ ਤੁਸੀਂ, ਛੋਟਾ ਬਿਜ਼ਨਸ ਕਰੋਗੇ, ਜਿੰਨਾ ਪੈਸਾ ਆਪਾਂ ਬਾਹਰ ਨੂੰ ਲਾਉਂਦੇ ਆ ਇੱਥੇ ਵੀ ਤਾਂ ਕਰੀਦੇ ਆ, ਤੇ ਇੱਥੇ ਕਿਉਂ ਨਹੀਂ? ਮਤਲਬ ਇਹ ਤਾਂ ਇਹ ਆ ਵੀ ਜਿਸੇ ਕੋਲ ਚਾਰ ਪੈਸੇ ਹੈਗੇ ਆ, ਕੋਈ ਜ਼ਮੀਨ ਵੇਚ ਕੇ ਲਾ ਦੇਵੇ, ਕੋਈ ਕਰਜ਼ਾ ਲੈ ਕੇ ਲਾ ਦੇਵੇ, ਉਹ ਤਾਂ ਜਾਣਾ ਉਹਦਾ ਤਾਂ ਬਣਦਾ ਵੀ ਹੈ। ਜਿਨ੍ਹਾਂ ਨੂੰ ਸਰੀਰ ਮਤਲਬ ਲਾ ਲਓ ਵੀ ਇੱਥੇ ਨਹੀਂ ਕੁਝ ਬਣਦਾ, ਜਿਹੜਾ ਨੇ ਇੱਥੇ ਕੁਝ ਨਹੀਂ ਕੀਤਾ ਉਹ ਬਾਹਰ ਕੀ ਕਰੂਗਾ?
ਬਿਲਕੁਲ, ਪੜ੍ਹਾਈਆਂ ਕਰਨ ਵਾਸਤੇ ਜਾਓ, ਕੋਈ ਇਹ ਨਹੀਂ ਹੈਗਾ, ਪਰ ਸਾਡਾ ਜਿਹੜਾ ਸੋਹਣਾ ਪੰਜਾਬ ਹੈਗਾ ਇਹਦੀ ਰੀਸ ਕਰ ਸਕਦਾ ਕੋਈ ਵੀ ਦੇਸ਼? ਜਿਵੇਂ ਚਲੋ ਤੁਸੀਂ ਹੁਣ ਮੱਕੀ ਦੀ ਰੋਟੀ, ਸਰੋਂ ਦਾ ਸਾਗ ਹੈਗੀ, ਸਾਡੀ ਵਿਰਾਸਤ 'ਚ ਮਿਲਿਆ ਹੋਇਆ।
ਬਾਈ ਜੀ ਪਤਾ ਕੀ ਚੱਕਰ ਹੈ ਜੀ, ਬਾਹਰ ਦਾ ਤਾਂ ਇਹ ਗੱਲ ਹੈ ਵੀ ਜਿੱਥੇ ਹੁਣ ਜੇ ਅਸੀਂ ਇੱਥੇ ਇਹ ਕੰਮ ਕਰ ਸਕਦੇ ਹਾਂ, ਠੀਕ ਆ, ਫਿਰ ਉਹਨੂੰ ਉਹ ਬਾਹਰ ਵੀ ਜਾ ਕੇ ਕਰ ਲੂਗਾ। ਜਿਹਨੇ ਇੱਥੇ ਕੁਝ ਨਹੀਂ ਕਰਨਾ ਉਹ ਬਾਹਰ ਵੀ ਕੁਝ ਨਹੀਂ ਕਰਨਾ ਫਿਰ ਉਹਨਾਂ ਨੇ।
ਤੇ ਪਰਿਵਾਰ ਕਿਵੇਂ ਵਧੀਆ ਸਾਥ ਦੇ ਰਿਹਾ? ਤੇ ਮੈਂ ਨਾਲ ਨਾਲ ਗੱਲਬਾਤ ਵੀ ਕਰਾਂਗਾ, ਨਾਲ ਨਾਲ ਸਮਾਨ ਵੀ ਦਿਖਾਵਾਂਗੇ ਜਿਹੜਾ ਜਿਹੜਾ ਆਪਾਂ ਅਹ, ਜਿਹੜਾ ਤੁਸੀਂ ਇਹ ਬਈ ਘਰ ਦਾ ਤਿਆਰ ਕੀਤਾ ਸਾਰਾ ਕੁਝ?
ਹਾਂਜੀ ਵੀਰੇ, ਘਰ ਦਾ ਤਿਆਰ ਹੈ ਸਭ। ਸਾਡੇ ਕੋਲ ਆਪਣੇ ਕੋਲ ਵਾਈਟ ਮੱਖਣ ਹੈ, ਚਟਣੀ ਹੈ ਘਰ ਦੀ, ਸਾਡੇ ਕੁੰਡੇ ਦੀ ਚਟਣੀ ਹੈ ਜੀ, ਸਭ ਕੁਛ ਆਪਣੇ ਕੋਲ।
ਅੱਛਾ, ਇਹ ਤਾਂ ਬੇਬੇ ਬੇਬੇ ਦੀ ਜਿਵੇਂ ਹੱਥ ਦੀ ਮਟਨ, ਜਿਹਨੂੰ ਕਹਿੰਦੇ ਨੇ ਮਾਟੇ ਵਾਲਾ ਮੱਖਣ, ਕਿਹੜਾ ਕਹਿੰਦੇ ਇਹਨੂੰ?
ਹਾਂਜੀ, ਚਾਟੀ ਵਾਲਾ ਮੱਖਣ ਹੈ, ਚਾਟੀ ਵਾਲਾ ਜੀ। ਹਾਂਜੀ ਹਾਂਜੀ।
ਤੇ ਪੂਰਾ ਪਰਿਵਾਰ ਫਿਰ ਕੰਮ ਲਾ ਰੱਖਿਆ ਹੈ।
ਹਾਂ ਬਿਲਕੁਲ ਜੀ ਬਿਲਕੁਲ, ਸਾਰੇ ਕੰਮ ਲਾ ਰੱਖੇ ਜੀ, ਮਾਤਾ ਵੀ ਵਾਈਫ ਵੀ ਸਾਰੇ ਕੰਮ ਲੱਗੇ ਹੋਏ ਆ ਜੀ।
ਅੱਛਾ, ਵਾਈਫ ਵੀ ਨਾਲ ਪੂਰਾ ਸਾਥ ਦਿੰਦੇ ਨੇ।
ਹਾਂ ਬਿਲਕੁਲ ਜੀ ਬਿਲਕੁਲ, ਸਾਰੇ ਸਾਥ ਦਿੰਦੇ ਜੀ।
ਤੇ ਵਾਈਫ ਕਹਿੰਦੀ ਨਿਸ਼ਾਨ ਨੂੰ ਲਿਆ ਵੀ ਮੇਰਾ ਹਿੱਸਾ, ਤੂੰ ਕੀ ਕਮਾਈ ਕਰਕੇ ਲਿਆਂਦੀ ਹੈ?
ਨਹੀਂ ਨਹੀਂ, ਹਿੱਸਾ ਹੁੱਸਾ ਬਸ ਸਾਰਾ ਉਹਨੇ ਕੋਲ ਹੀ ਹੈ ਜੀ, ਅਸੀਂ ਕੀ ਕਰਨਾ, ਉਹਨਾਂ ਨੂੰ ਫੜਾ ਦੇਣਾ।
ਨਹੀਂ, ਖੁਸ਼ੀ ਮਿਲਦੀ ਹੈ, ਚਲੋ ਮਾਵਾਂ ਵੀ ਕਹਿੰਦੀਆਂ ਨੇ ਚਲੋ ਪੁੱਤ ਸਾਡਾ ਕਮਾਈ ਕਰਨ ਚੱਲਿਆ, ਚਲੋ ਭਰਜਾਈਆਂ ਨੂੰ ਵੀ ਖੁਸ਼ੀ ਹੁੰਦੀ ਹੈ।
ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ, ਸਭ ਨੂੰ ਖੁਸ਼ੀ ਹੁੰਦੀ ਹੈ ਜੀ, ਸਾਰੇ ਖੁਸ਼ ਆ ਜੀ। ਆ ਨਹੀਂ ਕੋਈ।
ਮਤਲਬ ਆਪਦਾ ਕੰਮ ਹੈਗਾ ਇੱਕ, ਇਹ ਵੱਡਾ ਹੌਸਲਾ ਹੁੰਦਾ ਹੈ।
ਹਾਂਜੀ ਹਾਂਜੀ, ਅੱਜ ਇਹ ਪਤਾ ਵੀ ਹਾਂ ਆਪਾਂ ਮੁਕਾਮ ਤੇ ਖੜੇ ਵੀ ਆਪਣਾ ਕੰਮ ਬਹੁਤ ਵਧੀਆ ਸੈਟਲ ਆ, ਬਹੁਤ ਵਧੀਆ ਬਾਬੇ ਦੀ ਕਿਰਪਾ ਨਾਲ ਜੀ ਅਸੀਂ।
ਬਿਲਕੁਲ, ਜਿਵੇਂ ਅਸੀਂ ਹੁਣ ਕਹਿ ਦਿੰਦੇ ਆ ਕਿ ਇਹ ਕੰਮ ਛੋਟੇ ਹੁੰਦੇ ਨੇ, ਵੱਡੇ ਕੰਮ ਕਰਨੇ ਨੇ ਅਸੀਂ, ਇਹਦੇ 'ਚ ਸਾਡੀ ਇਨਸਲਟ ਹੁੰਦੀ ਹੈ। ਤੁਸੀਂ ਤੁਹਾਨੂੰ ਵੀ ਕਈਆਂ ਨੇ ਕਿਹਾ ਹੋਣਾ ਯਾਰ ਕਿੱਧਰ ਕੰਮਾਂ 'ਚ ਪੈ ਗਏ ਯਾਰ, ਤੁਸੀਂ ਕੋਈ ਹੋਰ ਕੰਮ ਕਰ ਲਓ, ਜ਼ਿਮੀਂਦਾਰ ਦੇ ਪੁੱਤ ਹੋ ਕੇ ਤੁਸੀਂ ਹੁਣ ਰੇਹੜੀਆਂ ਲਾਓਗੇ?
ਹਾਂ ਬਹੁਤ ਹੁੰਦੇ ਆ ਜੀ, ਕਈ ਲੱਤਾਂ ਖਿੱਚਦੇ ਨੇ ਜਦੋਂ ਕੰਮ ਚੱਲਦਾ ਹੁੰਦਾ ਨਾ ਬੰਦੇ ਦਾ, ਲੱਤਾਂ ਖਿੱਚਦੇ ਨੇ ਲੋਕੀ, ਬਹੁਤ ਕੁਝ ਬੋਲਦੇ ਲੋਕੀ। ਆਪਾਂ ਨੇ ਕਿਆ ਲੈਣਾ, ਆਪਾਂ ਆਪਣੇ ਕੰਮ।
ਸ਼ੁਰੂ ਨਹੀਂ ਕਰਨ ਦਿੰਦੇ।
ਲੋਕ।
ਹਾਂ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਆਪਾਂ ਤਾਂ ਲੇਗਾ ਪਰਮਾਤਮਾ ਦਾ ਨਾਮ ਜੀ, ਚੱਕੀ ਚੱਲ ਰਹੇ ਹਾਂ ਫੱਟੇ।
ਤੇ ਕਿੰਨਾ ਸਮਾਂ ਹੋ ਗਿਆ ਇੱਥੇ ਸ਼ੁਰੂ ਕੀਤੇ ਨੂੰ?
ਅਸੀਂ ਨੂੰ ਹੋ ਗਿਆ ਢਾਈ ਕੁ ਮਹੀਨੇ ਕੇ ਕਰੀਬ ਹੋ ਗਿਆ ਜੀ।
ਤੇ ਕਿਵੇਂ ਲੱਗਿਆ ਜਦੋਂ ਸ਼ੁਰੂ ਤੋਂ ਕੀਤਾ ਤੇ ਲੋਕ ਜਦੋਂ ਇੱਥੇ ਆਉਂਦੇ ਸੀ ਪਬਲਿਕ ਤੇ ਉਹਨਾਂ ਨੂੰ ਖਵਾਉਂਦੇ ਸੀ ਘਰ ਦਾ ਸਵਾਦ, ਕੀ ਮਤਲਬ ਫਿਰ ਰਿਸਪੌਂਸ ਵਧੀਆ ਉਸ ਨੂੰ ਲੈ ਕੇ?
ਹਾਂ, ਬਿਲਕੁਲ ਜੀ, ਬਿਲਕੁਲ, ਬਹੁਤ ਰਿਸਪੌਂਸ ਵਧੀਆ ਹੋਇਆ ਜੀ। ਦਸ ਪਲੇਟਾਂ ਤੋਂ ਉੱਠ ਗਿਆ ਜਦ ਸੱਤਰ ਅੱਸੀ ਪਲੇਟਾਂ ਦੁਪਹਿਰੇ ਲਾਉਂਦੇ ਆ, ਸੌ ਪਲੇਟਾਂ ਰਾਤ ਨੂੰ ਵੀ ਲਾ ਦਿੰਦੇ ਆ। ਬਹੁਤ ਰਿਸਪੌਂਸ ਬਾਬੇ ਦਾ ਬਹੁਤ ਵਧੀਆ ਜੀ।
ਤੇ ਲ- ਨਾਲ ਲੱਸੀ ਵੀ ਉਹ ਵੀ ਸਾਰਾ ਕੁਝ?
ਹਾਂ, ਸਭ ਕੁਝ ਘਰ ਦਾ ਜੀ ਆਪਣੇ ਕੋਲ, A to Z ਚੀਜ਼ ਘਰ ਦੀ ਹੈ ਆਪਣੇ ਕੋਲ।
ਤੇ ਘਰ ਦਾ ਮਤਲਬ ਕਹਿੰਦੇ ਨੇ ਮ- ਮਤਲਬ ਮੱਝਾਂ, ਮਤਲਬ ਘਰ ਦਾ ਹੀ ਦੁੱਧ ਵੀ ਘਰ?
ਹਾਂ, ਘਰ ਦਾ ਸਭ ਕੁਝ ਘਰ ਦਾ ਜੀ, ਮੱਝਾਂ ਮੁੱਝਾਂ ਸਭ ਕੁਝ ਆਪਣੇ ਘਰ ਦੀਆਂ ਜੀ, ਆਪਣੇ ਕੋਲ ਸਭ ਕੁਝ ਘਰ ਦਾ।
ਜ਼ਿਆਦਾ ਤਜਰਬਾ ਕਿੰਨਾ ਦੋਨਾਂ ਚ?
ਬਸ ਤਜਰਬਾ ਜੀ ਆਈ ਜਾਂਦਾ ਜੀ, ਜਦ ਹੱਥ ਫੂਕਦਾ ਤਜਰਬਾ ਆਪੇ ਆ ਜਾਂਦਾ ਜੀ।
ਕਹਿੰਦੇ ਨੇ ਬਦਾਮ ਖਾਇਆ ਅਕਲ ਨਹੀਂ ਆਣੀ, ਧੱਕੇ ਖਾਇਆ ਇਹ ਮੰਨ ਮੰਨਦੇ ਗੱਲ ਕਿ ਨਹੀਂ?
ਨਾ, ਧੱਕੇ ਖਾ ਕੇ ਅਕਲ ਆਉਂਦੀ ਹੈ, ਬਿਲਕੁਲ ਜੀ। ਹਾਂ, ਬਿਲਕੁਲ ਜੀ, ਹੰਡਰਡ ਪਰਸੈਂਟ ਹੈ ਜੀ।
ਕਹਿੰਦੇ ਸਿਰ ਸਿਰ ਪੰਜ ਪੇ ਕੇ ਖਾ ਲਓ, ਫਿਰ ਉਹ ਤੋਂ ਬਾਅਦ ਕੰਮ ਹੀ ਨਹੀਂ ਕਰਨਾ ਤੇ ਅਕਲ ਕਿੱਥੋਂ ਆਏਗੀ?
ਅਕਲ ਕਿੱਥੇ ਆਣੀ? ਨਾ ਜੀ ਨਾ। ਜਦ ਚਾਰ ਬੰਦੇ ਬੈਠਾਂਗੇ, ਚਾਰ ਬੰਦੇ ਸਾਨੂੰ ਪੁੱਛਦੇ, ਸਾਨੂੰ ਸ- ਕਹਿ ਕੇ ਜਾਂਦੇ ਆ ਵੀ ਹਾਂ, ਮਾਤਾ ਨੂੰ ਆਸ਼ੀਰਵਾਦ ਦਿਓ ਵੀ ਬਹੁਤ ਵਧੀਆ ਮਾਤਾ ਬਣਾਉਂਦੇ ਆ ਜੀ। ਬਹੁਤ ਮਨ ਖੁਸ਼ ਹੁੰਦਾ ਆਪਣੇ ਦਿਲ ਤੋਂ।
ਨਾਲੇ ਮਾਂ ਨੂੰ ਸ਼- ਲੋਕ ਕਹਿੰਦੇ ਨੇ ਕਿ ਮਾਵਾਂ ਦੇ ਹੱਥ ਦੀ ਚੀਜ਼ ਮਿਲ ਗਈ, ਇਹਨਾਂ ਸ਼ਹਿਰਾਂ 'ਚ ਕਿੱਥੇ ਬਹੁਤ ਔਖਾ ਹੈਗਾ।
ਨਹੀਂ ਨਹੀਂ, ਸਾਡੇ ਕੋਲ ਐਸੇ ਐਸੇ ਕਸਟਮਰ ਵੀ ਆਉਂਦੇ, ਕਹਿੰਦੇ ਪੰਜ ਪੰਜ ਸਾਲ ਹੋ ਗਏ ਅਸੀਂ ਜਦੋਂ ਪਿੰਡ ਛੱਡ ਕੇ ਉਰੇ ਆਏ ਆ, ਵੀ ਪੰਜ ਪੰਜ ਸਾਲ ਹੋ ਗਏ ਸਾਗ ਖਾਏ ਨੂੰ, ਅੱਜ ਖਾਣ ਲੱਗੇ ਸੀ ਪੰਜ ਸਾਲ ਬਾਅਦ।
ਪਹਿਲਾਂ ਤਾਂ ਅਸੀਂ ਸਾਗ ਵਿਖਾਣੇ ਆ ਦਰਸ਼ਕਾਂ ਨੂੰ, ਜਿਹੜਾ ਇੱਕ ਸਾਗ ਹੁੰਦਾ ਹੈ, ਅਸੀਂ ਉਹ ਗ੍ਰਾਈਂਡਰ ਜਿਹੜਾ ਅਸੀਂ ਮਸ਼ੀਨੀ ਹੁੰਦਾ ਹੈ। ਬਈ ਸੱਚ ਸੱਚ ਦੱਸੀ, ਵੈਸੇ ਤਾਂ ਦੇਖ ਹੀ ਰਿਹਾ ਵੀ ਇਹ ਗ੍ਰਾਈਂਡਰ ਤਾਂ ਨਹੀਂ ਫੇਰਿਆ ਹੋਇਆ ਇਹਦੇ 'ਚ?
ਵੀਰੇ, ਇਹ ਤਾਂ ਖਾ ਕੇ ਟੇਸਟ ਕਰਨਾ ਪੈਣਾ, ਦਿਖਾ ਕੇ ਨਹੀਂ ਕੰਮ ਚੱਲਣਾ।
ਪਰ ਜਿਹੜਾ ਇੱਕ ਇਹਦੇ 'ਚ ਉਹ ਹੈਗਾ ਨਾ, ਇੱਕ ਤੰਦਾਂ ਦਿਖ ਰਹੀਆਂ ਨੇ ਜਾਂ ਜਿਹੜੀ ਸਾਗ ਦੀ, ਇਹ ਆਪਦੇ ਆਪ ਹੀ ਦਿਖਾਈ ਦੇ ਰਿਹਾ, ਕਿਉਂਕਿ ਉਹ ਜਿਹੜਾ ਗ੍ਰਾਈਂਡਰ ਹੁੰਦਾ ਉਹ ਤਾਂ ਘੁਲ ਜਾਂਦਾ ਪੂਰੀ ਤਰ੍ਹਾਂ।
ਉਹ ਤਾਂ ਵੀਰੇ ਮਹਿੰਦੀ ਬਣ ਜਾਂਦਾ ਹੈ। ਇਹ ਸਾਗ ਦਾ ਲੱਗੇ ਆ ਜੀ।
ਉਹ ਤਾਂ ਮਹਿੰਦੀ ਵਾਕਈ।
ਹਾਂਜੀ, ਇਹ ਦੇਖੋ ਤਾਂ
ਕੀ ਕੀ ਪਾਇਆ ਹੋਇਆ ਜਿਵੇਂ ਉਹਨਾਂ ਉੱਤੇ ਅ, ਪਿਆਜ਼ ਵਗੈਰਾ ਤੇ ਘਰ ਦੀਆਂ ਹਰੀ
ਇਹ ਤਾਂ ਵੀਰੇ ਤੜਕਾ ਹੁੰਦਾ ਜੀ, ਬਾਕੀ ਦਾ ਜਿਹੜਾ ਬੇਸਿਕ ਪੈਂਦਾ ਹੈ ਨਾ, ਸਰੋਂ ਹੋ ਗਈ, ਪਾਲਕ ਹੋ ਗਈ, ਮੇਥਾ ਹੋ ਗਿਆ।
ਸਰੋਂ ਵੀ ਖੇਤਾਂ 'ਚ ਘਰੋਂ ਹੀ ਵੜਦੀ ਹੈ।
ਹਾਂਜੀ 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 ਹਾਂਜੀ।
ਅੱਛਾ, ਤੇ ਸਰੋਂ 'ਚ ਬਈ ਬਈ ਵਧੀਆ ਕੰਮ ਕਰ ਰਹੇ ਨੇ, ਨਾਲ ਨਾਲ ਕੰਮ ਕਰਦੇ ਰਹੋ ਕਿਉਂਕਿ ਗਾਹਕਾਂ ਨੂੰ ਵੀ ਅ, ਜਲਦੀ ਹੁੰਦੀ ਹੈ। ਤੇ ਪੈਕਿੰਗ ਵਗੈਰਾ ਵੀ ਫਿਰ ਕਰਕੇ ਦਿੰਦੇ ਹੋ?
ਹਾਂ ਵੀਰੇ, ਪੈਕਿੰਗ ਹੋ ਜਾਂਦੀ ਹੈ ਜੀ, ਆਰਡਰ ਵੀ ਹੋ ਜਾਂਦਾ ਸਾਡਾ ਲੱਗਿਆ ਹੋਇਆ ਕੋਲ ਤੇ ਤੁਸੀਂ ਫੋਨ ਕਰ ਸਕਦੇ ਹੋ ਤੇ ਜਿੱਥੇ ਵੀ ਚਾਹੀਦਾ ਹੁੰਦਾ ਉੱਥੇ ਪਹੁੰਚਾ ਦਿੰਦੇ ਆ ਜੀ ਆਪਾਂ।
ਅੱਜ ਕੱਲ ਬੜੇ ਮਾਂ ਪਿਓ ਸ਼ੌਂਕ ਦੇ ਨਾਲ ਬੱਚਿਆਂ ਨੂੰ ਭੇਜਦੇ ਨੇ। ਅਸੀਂ ਦਰਸ਼ਕ ਵੀ ਖੜੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ ਜੀ, ਕਿਵੇਂ ਲੱਗਿਆ ਬਾਈਆਂ ਦਾ ਖਾਣਾ? ਅ, ਕਿਉਂਕਿ ਅ, ਅਸੀਂ ਜਿੰਨੇ ਵੀ ਬਹੁਤ ਇਕੱਠ ਹੋ ਗਏ ਇਸ ਸਮੇਂ ਇੱਥੇ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਵੀਰੇ।
ਤੇ ਅਸੀਂ ਚਲੋ ਉਹਨਾਂ ਨਾਲ ਵੀ ਗੱਲਬਾਤ ਕੀਤੀ। ਅੱਜ ਕੱਲ ਆਪਣੇ ਪੰਜਾਬ ਦੇ ਗੱਭਰੂ ਜਿਹੜੇ ਹੈਗੇ ਨੇ ਬਾਹਰ ਜਾ ਰਹੇ, ਜੋ ਚੰਗੀ ਗੱਲ ਪੜਨ ਜਾ ਰਹੇ ਨੇ, ਪਰ ਪੰਜਾਬ ਦੇ ਪਿੱਛੇ ਵੀ ਤੁਸੀਂ ਦੇਖੋ ਕੁਝ ਬੱਚਿਆਂ ਨਹੀਂ ਫਿਰ ਕਹਿੰਦੇ ਆਟੇ ਦੇ ਦਾਣੇ ਮੱਟੀਆਂ 'ਚ ਜਦੋਂ ਦਾਣੇ ਪਾਉਣ ਵਾਸਤੇ ਆਪਾਂ ਮੁੰਡੇ ਲੱਭਦੇ ਆ ਗਲੀਆਂ 'ਚੋਂ।
ਗੱਲ ਬਿਲਕੁਲ ਸਹੀ ਹੈ ਵੀਰੇ ਦੀ, ਕਿਉਂਕਿ ਅੱਜ ਕੱਲ੍ਹ ਸਾਡੇ ਸਾਰੇ ਸਾਰੇ ਭਰਾ ਬਾਹਰ ਜਾ ਰਹੇ ਨੇ ਅਤੇ ਆਪਣੇ ਵਿਰਸੇ ਨੂੰ ਭੁੱਲਦੇ ਜਾ ਰਹੇ ਨੇ। ਹੁਣ ਅਸੀਂ ਆਪਣਾ ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਛੱਡ ਕੇ ਨਿਊਡਲ, ਬਰਗਰ, ਪੀਜ਼ੇ 'ਤੇ ਆ ਗਏ ਨੇ ਅੱਗੇ ਅਗ ਅਗਲੀ ਜਨਰੇਸ਼ਨ। ਅਤੇ ਮੈਂ ਕਹਾਂਗਾ ਕਿ ਸਾਨੂੰ ਆਪਣਾ ਵਿਰਸੇ ਦੇ ਕਲਚਰ ਨਹੀਂ ਭੁੱਲਣਾ ਚਾਹੀਦਾ ਹੈਗਾ। ਜੋ ਇਹ ਮੱਕੀ ਦੀ ਰੋਟੀ ਅਤੇ ਸਰਸੋਂ ਦਾ ਸਾਗ, ਮੱਖਣ, ਲੱਸੀ ਹੈਗੀ ਹੈ, ਇਹ ਸਾਡੀ ਆਪਣੀ ਘਰ ਦੀ ਘਰ ਦੀ ਮੈਂ ਕਹਾਂਗਾ ਕਿ ਖੇਤੀ 'ਚੋਂ ਹੀ ਉਹ ਹੋਇਆ ਹੋਇਆ ਹੈਗਾ ਏ, ਅਤੇ ਮੈਂ ਚਾਹਾਂਗਾ ਕਿ ਇਹ ਵੀਰ ਹੋਰ ਅੱਗੇ ਤਰੱਕੀ ਕਰਨ ਅਤੇ ਇੱਦਾਂ ਹੀ ਮੱਕੀ ਦੀ ਰੋਟੀ ਅਤੇ ਸਰਸੋਂ ਦੇ ਸਾਗ ਦਾ ਅੱਗੇ ਆਪਣਾ ਵੱਡਾ ਕੋਈ ਢਾਬਾ ਜਾਂ ਕਹਿ ਸਕਦੇ ਆ ਕੋਈ ਵੱਡਾ ਕੰਮ ਕਰ ਸਕਣ ਇਹ।
ਕਿ- ਕਿ- ਕਿਹੜੇ ਮਤਲਬ ਤੁਸੀਂ ਹੈਗੇ ਹੋ ਬਾਈ, ਕਿੱਥੋਂ ਮਤਲਬ ਬਿਲੋਂਗ ਕਰਦੇ ਹੋ, ਕਿਹੜੀ ਮਤਲਬ ਤੁਸੀਂ?
ਇੱਥੇ ਹੀ ਬਿਲੋਂਗ ਕਰਦੇ ਹਾਂ ਵੀਰੇ ਜੀ, ਅਸੀਂ ਜੀਰਕਪੁਰ ਦੇ ਹਾਂ।
ਅੱਛਾ, ਜੀਰਕਪੁਰ ਤੋਂ ਹੈਗੇ ਹੋ।
ਹਾਂ, ਇਹ ਵੀਰੇ ਅ, ਮਤਲਬ ਕਿ ਜਦ ਤੋਂ ਇਹ ਬਾਈ ਅਸੀਂ ਦੇਖੇ ਆ ਤਦ ਤੋਂ ਅਸੀਂ ਇਹਨਾਂ ਕੋਲ ਆ ਰਹੇ ਹਾਂ ਰੂਟੀਨ 'ਚ, ਮਤਲਬ ਦੋ ਦਿਨ ਛੱਡ ਕੇ ਆਈ ਜਾਂਦੇ ਆ, ਘੁੰਮਦੇ ਫਿਰਦੇ ਨਾ ਬਾਈਆਂ ਕੋਲ ਖਾਣ।
ਬਾਈਆਂ ਕੋਲ ਫਿਰ ਸਪੈਸ਼ਲ ਆਉਂਦੇ ਹੋ ਖਾਣਾ?
ਬਹੁਤ ਵਧੀਆ ਟੇਸਟ ਹੈ, ਆਪਣਾ ਘਰੇਲੂ ਟੇਸਟ ਹੈਗਾ, ਪਿੰਡਾਂ ਦਾ ਜਿੱਦਾਂ ਹੁੰਦਾ ਉਹ ਸਵਾਦ ਹੈ। ਅੰਤ ਤਾਂ ਕਿਆ ਹੁੰਦਾ ਸੀਗਾ, ਅਸੀਂ ਕਿਤੇ ਬਰਗਰ ਖਾ ਲਿਆ, ਪੀਜ਼ੇ ਖਾ ਲਿਆ।
ਤੁਸੀਂ ਪਹਿਲਾਂ ਪੁਆਧ ਭਾਸ਼ਾ ਦੀ ਕਰ ਰਹੇ ਸੀ ਜ਼ਿਕਰ।
ਆਪੋ ਆਤ ਇਹ ਸੀਗੇ, ਇੱਥੇ ਦੇ ਰਹਿਣ ਵਾਲੇ, ਸਾਨੂੰ ਪੁਆਧੀ ਭਾਸ਼ਾ ਹੀ ਆਉਂਦੀ ਹੈ, ਪਰ ਕਦੇ ਕਦੇ ਪੰਜਾਬੀ ਬੋਲਣੀ ਪੈ ਜਾਂਦੀ ਹੈ।
ਨਹੀਂ ਨਹੀਂ, ਪੁਆਧ ਬੜੀ ਵਧੀਆ ਲੱਗਦੀ ਜਦੋਂ ਅਸੀਂ ਸੁਣਦੇ ਆ।
ਪੁਆਧ ਦਾ ਐਸਾ ਹੈ ਕਿ ਜੀ ਬਹੁਤ ਵਧੀਆ ਖਾਣਾ ਹੈ, ਵਧੀਆ ਬਣਾਉਂਦੇ ਆ ਬਾਈ ਆਪਣੇ, ਇਹ ਬਹੁਤ ਮਿਹਨਤ ਕਰ ਰਹੇ ਨੇ ਮੇਰੇ ਵੀਰ। ਅੰਤ ਅੱਜ ਕੱਲ੍ਹ ਅਸੀਂ ਵੀ ਜੇ ਅਸੀਂ ਵੀ ਸ਼ਰਮਾਂਦੇ ਜੇ ਕੰਮ ਕਰਦੇ, ਪਰ ਵੀਰ ਸ਼ਰਮ ਸ਼ੁਰਮ ਕੁਛ ਨਹੀਂ ਹੈਗੀ, ਬਹੁਤ ਵਧੀਆ ਕੰਮ ਕਰ ਰਹੇ ਨੇ, ਬਹੁਤ ਵਧੀਆ ਖਾਣਾ ਇਹਨਾਂ ਦਾ ਅਸੀਂ।
ਮਹੀਨੇ ਤੋਂ ਵਧੀਆ ਚੱਲ ਰਿਹਾ, ਡੇਢ ਦੋ ਮਹੀਨੇ ਤੋਂ ਇਹ ਵਧੀਆ ਆਪਣਾ ਇਹ ਚਲਾ ਰਹੇ ਆ ਕੰਮ, ਅਤੇ ਸਾਨੂੰ ਬਹੁਤ ਖੁਸ਼ੀ ਆ ਸਾਡੇ ਪੰਜਾਬੀ ਭਰਾ ਇੱਥੇ ਆਪਣਾ ਕੰਮ ਕਰਕੇ ਆਪਣਾ ਵਧੀਆ ਉਹ ਕਰ ਰਹੇ ਆ।
ਅੰਤਾ ਸਾਡੇ ਇੱਥੇ ਨਸ਼ਾ ਬਹੁਤ ਹੈ ਵੀਰ, ਨਸ਼ੇ ਤੋਂ ਪਰੇ ਨੇ, ਸਭ ਤੋਂ ਬੜੀ ਗੱਲ ਇਹ ਹੈ ਨਸ਼ੇ ਤੋਂ ਪਰੇ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ ਆਪਣਾ। ਇਹ ਦੇਖੋ ਤੁਹਾਡੇ ਸਾਹਮਣੇ ਕਿਆ ਸੈਟਅਪ ਜੋੜਿਆ ਉਹਨਾਂ ਨੇ। ਅੰਤ ਅੱਜ ਕੱਲ੍ਹ ਕਹਿੰਦਾ ਕੌਣ ਕਰੂਗਾ, ਬਥੇਰੇ ਨੇ ਜ਼ਮੀਨਾਂ ਵੇਚ ਕੇ ਸਾਡੇ ਭਰਾ ਅੱਧੇ ਤਾਂ ਬਾਹਰ ਹੀ ਚਲੇ ਗਏ।
ਬਿਲਕੁਲ ਬਿਲਕੁਲ।
ਇਹ ਭਰਾ ਸਾਡੇ ਇੱਥੇ ਕੰਮ ਕਰ ਰਹੇ ਨੇ, ਸਾਨੂੰ ਬਹੁਤ ਖੁਸ਼ੀ ਹੈ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ, ਨਸ਼ੇ ਤੋਂ ਬਚੇ ਹੋਏ ਨੇ, ਵਧੀਆ ਕੰਮ ਲੱਗੇ ਹੋਏ ਨੇ ਇਹ।
ਬਿਲਕੁਲ ਬਿਲਕੁਲ। ਬਾਈਆਂ ਨਾਲ ਆਖਰੀ ਗੱਲਬਾਤ ਕਰਾਂਗੇ। ਬਹੁਤ ਵਧੀਆ ਲੱਗਿਆ। ਦੇਖੋ ਅਹ ਨੌਜਵਾਨ ਹੋਰ ਸਾਗ ਪਵਾ ਰਹੇ ਨੇ ਉੱਪਰੋਂ, ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ? ਚਲੋ ਅਸੀਂ ਸਾਡੇ ਨੌਜਵਾਨ ਪੰਜਾਬੀ ਚਲੋ ਜਿੱਥੇ ਵੀ ਜਾਂਦੇ ਨੇ ਮੱਲਾਂ ਮਾਰਦੇ ਨੇ, ਆਪਦਾ ਨਾਮ ਵੀ ਕਮਾਉਂਦੇ ਨੇ, ਤੇ ਹੁਣ ਤੁਸੀਂ ਮਿਹਨਤ ਕਰਨ ਲੱਗੇ ਹੋ, ਤੇ ਕੀ ਸੁਨੇਹਾ ਕੀ ਹੈਗਾ ਨੌਜਵਾਨਾਂ ਲਈ?
ਵੀਰੇ, ਸੰਦੇਸ਼ਾ ਤਾਂ ਸਾਡਾ ਇਹ ਹੈ ਵੀ ਜੇ ਕੋਈ ਮਤਲਬ ਕੰਮ ਕਰਨਾ ਚਾਹੁੰਦਾ ਤੇ ਇੱਥੇ ਪੰਜਾਬ 'ਚ ਬਹੁਤ ਕੰਮ ਹੈ ਜੀ, ਕੁਝ ਵੀ ਕਰ ਸਕਦੇ ਹੋ ਤੁਸੀਂ। ਤੁਸੀਂ ਇਹ ਲਾ ਲਓ ਵੀ ਪਰਦੇਸੀ ਇੱਥੇ ਆ ਕੇ ਸਾਡੇ ਤੋਂ ਜ਼ਿਆਦਾ ਤਰੱਕੀ ਕਰੇ ਬੈਠੇ ਆ ਜੀ।
ਬਿਲਕੁਲ।
ਤੇ ਸ਼ਰਮ ਕੋਈ ਨਹੀਂ ਯਾਰ, ਕੋਈ ਵੀ ਕੰਮ ਹੋਵੇ, ਕੋਈ ਮਤਲਬ ਹੀ ਨਹੀਂ ਸ਼ਰਮ ਦਾ।
ਤੁ- ਤੁਸੀਂ ਪੁਆਧ ਨਾਲ?
ਹਾਂਜੀ, ਸਾਡਾ ਪੁਆਧ ਏਰੀਆ ਜੀ।
ਬਿਲਕੁਲ, ਤੁਹਾਡੀ ਭਾਸ਼ਾ ਬਹੁਤ ਵਧੀਆ ਲੱਗਦੀ।
ਤਾਂ
ਮੈਂ ਤਾਂ ਕਹਿੰਦਾ ਤੁਸੀਂ ਉਸ ਭਾਸ਼ਾ 'ਚ ਸਾਨੂੰ ਦੱਸੋ ਗੱਲਾਂ ਕੁਛ ਜਿਹੜੀਆਂ।
ਨਹੀਂ, ਇਹ ਹੈ ਵੀ ਚਲੋ ਪੁਆਧ ਸਾਡਾ ਏਰੀਆ ਮਤਲਬ ਕੱਟ ਕੇ ਪਿੰਡਾਂ ਤੋਂ ਬਣਿਆ ਹੋਇਆ ਜੀ, ਤਾਂ ਬੋਲਣਾ ਵੀ ਜ਼ਰੂਰੀ ਹੈ ਜੀ।
ਹਾਂ ਬਿਲਕੁਲ ਬਿਲਕੁਲ।
ਇਹ ਤਾਂ ਸਾਨੂੰ ਇਹ ਲਾ ਲਓ ਵੀ ਨਾ ਅਸੀਂ ਪੁਆਧ ਦੇ ਰਹੇ, ਨਾ ਅਸੀਂ ਹਿੰਦੀ ਦੇ ਰਹੇ, ਸ਼ਹਿਰ ਸਾਡੇ ਲਾਗ ਆ ਗਏ, ਨਾ ਪੁਆਧੀ ਰਹੀ। ਮਤਲਬ ਹੁਣ ਉਪਰਾਲਾ ਚੱਲ ਰਿਹਾ ਪੁਆਧੀ ਵਾਸਤੇ, ਹੁਣ ਦੁਬਾਰਾ ਬੰਦੇ ਬੋਲਣ ਲੱਗੇ।
ਬਿਲਕੁਲ, ਫਿਰ ਆਪਾਂ ਉਹਨਾਂ ਨੂੰ ਕਹਿ ਦਿੰਦੇ ਆ ਸਾਡੇ ਪ੍ਰਵਾਸੀ ਕੰਮ ਕਰਨ ਲੱਗ ਗਏ, ਸਾਡੇ ਅ, ਅਸੀਂ ਵੀ ਕੰਮ ਕਰਨਾ ਚਾਹੁੰਦੇ, ਪਰ ਅਸੀਂ ਕੰਮ ਉਹ ਕਰਨੇ ਨਹੀਂ ਚਾਹੁੰਦੇ ਜਿਹੜੇ ਉਹ ਹਰ ਇੱਕ ਕੰਮ ਕਰ ਲੈਂਦੇ ਨੇ।
ਇਹ ਤਾਂ ਹੈ, ਇਹ ਮੰਨਦੇ ਆ, ਜੋ ਕੰਮ ਕਰਦੇ ਆ, ਅਸੀਂ ਸ਼ਰਮ ਕਰਦੇ ਆ ਉਸ ਕੰਮ ਤੋਂ, ਇਹ ਫਰਕ ਹੈਗਾ।
ਹੈਂ? ਸ਼ਰਮ ਕਰਨੀ ਜ਼ਰੂਰੀ ਹੈਗੀ ਬਈ, ਤੂੰ ਬੜੀ ਮਿਹਨਤ ਕਰ ਰਿਹਾ, ਸ਼ਰਮ ਕਰਨੀ ਜ਼ਰੂਰੀ ਹੈਗੀ।
ਨਹੀਂ ਨਹੀਂ ਨਹੀਂ,
ਫਿਰ ਅਸੀਂ ਕਹਿੰਦੇ ਆ ਇਹ ਬਈ ਪ੍ਰਵਾਸੀ ਆਏ ਨੇ ਯੂਪੀ ਬਿਹਾਰ ਤੋਂ, ਮਿਹਨਤਾਂ ਕਰ ਰਹੇ ਨੇ, ਫਿਰ ਅਗਲੇ ਬਣਾਉਣਗੇ ਇੱਥੇ ਘਰ ਵਗੈਰਾ।
ਹਾਂ, ਬਿਲਕੁਲ ਬਣਾਉਣਗੇ ਜੀ, ਬਿਲਕੁਲ।
ਤਰੱਕੀਆਂ ਤਾਂ ਕਰਦੇ ਨੇ ਕੋਈ ਵੀ ਹੋਵੇ।
ਸ਼ਰਮ ਕਾਹਦੀ ਹੈ ਵੀਰੇ? ਜਿਹਨੇ ਕਰੀ ਸ਼ਰਮ ਉਹਦੇ ਫੁੱਟੇ ਕਰਮ।
ਜਿਹਨੇ ਕਰੀ ਸ਼ਰਮ ਹੁੰਦੇ ਫੁੱਟੇ ਕਰਮ, ਸਭ ਤੋਂ ਵੱਡੀ ਗੱਲ ਹੀ ਖਤਮ ਕਰਤੀ।
ਵਾਹ ਜੀ। ਅਸੀਂ ਸਾਡੇ ਬਜ਼ੁਰਗ ਜੋ ਕਹਿ ਕੇ ਜਾਂਦੇ ਸੀ ਨਾ, ਅਸੀਂ ਪ- ਕਮਾ ਕੇ ਜੰਮੇ ਹੋਏ ਆ ਵੀਰੇ, ਅਸੀਂ ਕਮਾ ਕੇ ਜੰਮੇ ਹੋਏ ਆ।
ਹਾਂ
ਜੋ ਸਾਡਾ ਏਰੀਆ ਨਾ ਇਹ, ਜੋ ਸਾਡੇ ਸ਼ਹਿਰ ਲਾਗ, ਸਾਡੇ ਪਿੰਡ ਨਾਲ, ਅਸੀਂ ਕਮਾ ਕੇ ਜੰਮੇ ਹੋਏ ਆ ਵੀਰੇ।
ਹਾਂ ਹਾਂ
ਕਿਉਂਕਿ ਸਾਨੂੰ ਕੋਈ ਵੀ ਛੋਟੀ ਸਟੋਲ ਵੀ ਲਾਣਾ ਚਾਹੁੰਦਾ ਨਾ ਉਰੇ, ਉਰੇ ਮੈਂ ਲਿਖ ਕੇ ਦਿੰਦਾ ਭਾਈ, ਤਿੰਨ ਚਾਰ ਚਾਰ ਦਿਹਾੜੀ ਪਾ ਕੇ ਜਾਊਗਾ, ਪਰ ਜੋ ਕੁਆਲਿਟੀ ਉੱਪਰ ਸਭ ਤੋਂ ਬੜੀ ਕੁਆਲਿਟੀ ਹੋਣੀ ਚਾਹੀਦੀ ਚੀਜ਼ ਦੇ ਅੰਦਰ, ਸਭ ਕੁਝ ਦਊਗਾ। ਮੈਂ ਲਿਖ ਕੇ ਦਿੰਦਾ। ਬਾਹਰ ਬੂਰ ਕੁਛ ਨਹੀਂ ਧਰਿਆ ਵੀਰੇ, ਇਹ ਚੋਚਲੇ ਰਹਿ ਗਏ ਨੇ ਬਾਹਰ ਦੇ, ਠੀਕ ਹੈ ਨਾ? ਪੰਤਾਲੀ ਪੰਤਾਲੀ ਚਾਲੀ ਚਾਲੀ ਲੱਖ ਰੁਪਏ ਲਾ ਕੇ ਚੱਲੇ ਅਸੀਂ, ਫੇਰ ਕਹਿੰਦੇ ਇੰਡੀਆ 'ਚ ਪੈਸਾ ਨਹੀਂ। ਇੰਡੀਆ 'ਚ ਪੈਸਾ ਕਿੱਥੇ ਰਹਿਣਾ? ਪੈਸਾ ਰਹਿਣਾ ਕਿੱਥੇ ਫਿਰ ਵੀਰੇ? ਬਾਹਰਲੀ ਕੰਟਰੀ ਨੇ ਪੈਸਾ ਲੈ ਜਾਣਾ।
ਸਾਰਾ ਕੁਝ ਤਾਂ ਅਸੀਂ ਲਟਾ ਕੇ ਉਧਰ ਦੇ ਚੱਲੇ ਆ, ਫਿਰ ਕਹਿੰਦੇ ਅਸੀਂ ਹੈ ਨਹੀਂ ਕਹਿਣਾ ਇੱਥੇ ਕੁਝ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਜ਼ਮੀਨਾਂ ਵੇਚ ਵੇਚ ਕੇ ਜਾ ਰਹੇ ਹਾਂ, ਖਾਲੀ ਹੋ ਗਈ।
ਜਾਣ ਨੂੰ ਜਾਣ ਨੂੰ ਤੁਹਾਡੇ ਕੋਲ ਵੀ ਜ਼ਿਮੀਂਦਾਰ ਹੈਗੇ, ਤੁਹਾਡੇ ਵੀ ਮਤਲਬ ਕਿੱਲੇ ਕਰੋੜਾਂ ਦੇ ਹੋ ਗਏ ਹੋਣੇ, ਤੁਸੀਂ ਵੀ ਜਾ ਸਕਦੇ।
ਹਾਂ, ਬਿਲਕੁਲ ਜੀ, ਜਾ ਸਕਦੇ ਹਾਂ ਜੀ, ਪਰ ਨਹੀਂ, ਜੇ ਆਪਾਂ ਬਾਹਰ ਉਰੀ ਬਣਾਵਾਂਗੇ ਅਸੀਂ।
ਬਾਹਰ ਇੱਥੇ ਬਣਾਉਣਾ ਹੈ।
ਹਾਂ, ਅਸੀਂ ਆਪਣੇ ਲੋਕਲ ਬੰਦੇ ਨੂੰ ਨੌਕਰੀ ਦੇਵਾਂਗੇ, ਇਤਨਾ ਮਾਣ ਰੱਖਦੇ ਹਾਂ ਅਸੀਂ ਆਪਣੇ ਪਰ ਵੀ, ਇਤਨਾ ਮਾਣ ਸਾਨੂੰ।
ਤੇ ਇਹ ਕਾਰ ਹੁਣ ਇਸੇ ਕਾਰ 'ਚ ਹੀ ਬਣ ਕੇ ਆਉਣਾ ਸਾਰਾ ਸਾਜੋ ਸਮਾਨ ਹੈ।
ਹਾਂਜੀ, ਸਾਰਾ ਇਹਦੀ ਕਾਰ ਦੇ ਵਿੱਚ ਹੀ ਆਉਂਦਾ ਸਭ ਕੁਝ ਜੀ।
ਚਲੋ ਇੱਕ ਵਾਰੀ ਅਸੀਂ ਜਿਹੜੀ ਚਟਨੀ ਹੈਗੀ ਹੈ, ਇਹ ਦੱਸ ਦਿਓ ਵੀ ਕੀ ਕੀ ਚੀਜ਼ਾਂ ਤੁਸੀਂ ਬਣਾ ਕੇ ਦੇਸੀ ਤਰੀਕੇ ਨਾਲ ਬਣਾਉਂਦੇ ਹੋ। ਚਲੋ ਇੱਕ ਆਪਾਂ ਵੀ ਨਾਰਮਲ ਘਰ ਦੇ ਮਸਾਲੇ ਜਾਂ ਕੋਈ ਬਾਹਰ ਦਾ ਮਸਾਲੇ ਵਰਤਦੇ ਹੋ?
ਕੁਛ ਨਹੀਂ ਹੈ ਭਾਜੀ, ਚਟਣੀ ਬਣਾਈ ਆ ਅਦਰਕ ਪਾ ਕੇ, ਲਸਣ ਪਾ ਕੇ, ਔਰ ਆਪਣਾ ਚਿੱਬੜ ਜਿਹਨੂੰ ਕਹਿੰਦੇ ਆ ਨਾ, ਉਹ ਅਸੀਂ ਚਿੱਬੜ ਰੱਖਿਆ ਹੋਇਆ, ਚਿੱਬੜ ਪਾਉਂਦੇ ਚਟਣੀ ਦੇ ਵਿੱਚ, ਠੀਕ ਹੈ ਜੀ। ਹੋਰ ਐਸਾ ਕੁਛ ਨਹੀਂ ਹੈ ਕੋਈ ਬਾਹਰ ਦੀ ਕੋਈ ਚੀਜ਼ ਐਸਾ ਮਸਾਲਾ ਪਾ ਕੇ ਬਣਾਇਆ ਨਾ, ਕੁਛ ਨਹੀਂ। ਟਮਾਟਰ ਤੇ ਪਿਆਜ਼ ਪਾ ਕੇ ਨੋਰਮਲ ਚਟਣੀ ਬਣਾਈ ਹੋਈ ਆ। ਵਾਈਟ ਮੱਖਣ ਸਾਡੇ ਕੋਲ ਘਰ ਦਾ, ਆਪਣੀ ਮੱਝਾਂ ਸਾ ਰੱਖਿਆ ਸਭ ਕੁਛ ਆਪਣੇ ਕੋਲ ਆ ਜੀ, ਠੀਕ ਹੈ ਜੀ। ਲੱਸੀ ਆ, ਲ- ਚਟਣੀ ਆ, ਸਭ ਨੂੰ ਰੋਟੀ ਆਪਣੀ ਪਲੇਟ ਨਾਲ ਲਾ ਕੇ ਪਾ ਸਾਰਾ। ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਰਿਸਪੌਂਸ ਆ ਰਿਹਾ ਕੰਮਾਂ ਦਾ ਜੀ, ਬਹੁਤ ਜ਼ਿਆਦਾ ਵਧੀਆ ਰਿਸਪੌਂਸ ਆ।
ਚਲ ਇੱਕ ਵਾਰ ਦਰਸ਼ਕਾਂ ਨੂੰ ਲੋਕੇਸ਼ਨ ਵੀ ਦੱਸ ਦਿਓ, ਚਲੋ ਜਿਹੜੇ ਇੱਥੇ ਦਰਸ਼ਕ ਪਹੁੰਚਣਗੇ ਖਾਣ ਲਈ।
ਹਾਂਜੀ, ਮੇਰਾ ਆਪਣਾ ਨੀਅਰ ਬਾਈ ਟ੍ਰਿਪਲ ਸੀ, ਆਪਣਾ ਵੀਆਈਪੀ ਰੋਡ ਟ੍ਰਿਪਲ ਸੀ।
ਤੇ।
ਮੇਰਾ nine nine eight double five one seven one eight one two. ਦੁਬਾਰਾ ਫਿਰ ਮੋਬਾਈਲ ਨੰਬਰ ਮੈਂ ਨੋਟ ਕਰਾਨਾ ਜੀ, nine eight double five one seven one eight one two, near by triple C B. ਸ਼ਾਮੀ ਅਸੀਂ ਖੜਦੇ ਹਾਂ B block, B block, Devaji plaza, near by Devaji plaza, B block, V I P road.
ਅੱਛਾ, ਠੀਕ ਹੈ। ਸੋ ਇਹ ਨੌਜਵਾਨ ਜਿਨ੍ਹਾਂ ਨੇ ਹੱਥੀਂ ਮਿਹਨਤ ਕਰਕੇ ਆਪਣਾ ਜਿਹੜਾ ਪਰਿਵਾਰ ਵੀ ਪਾਲ ਰਹੇ ਨੇ ਤੇ ਆਪਦੇ ਪਰਿਵਾਰ ਵੀ ਪੂਰਾ ਖੁਸ਼ ਹੈਗਾ ਤੇ ਪੂਰੇ ਪਰਿਵਾਰ ਨੂੰ ਰੋਜ਼ਗਾਰ ਵੀ ਜਿਹੜਾ ਦਿੱਤਾ ਹੋਇਆ ਹੈ, ਘਰੋਂ ਚੀਜ਼ ਬਣ ਕੇ ਆਉਂਦੀ ਹੈ ਤੇ ਇੱਥੇ ਪਰੋਸਿਆ ਜਾਂਦਾ ਹੈ ਇੱਕ ਪੰਜਾਬੀ ਸ਼ਾਹੀ ਖਾਣਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਸਰੋਂ ਦਾ ਸਾਗ, ਮੱਕੀ ਰੋਟੀ ਤੇ ਨਾਲ ਲੱਸੀ ਦਾ ਅ, ਗਲਾਸ ਨਾਲ ਜਿਹੜਾ ਇਹਨਾਂ ਦੇ ਵੱਲੋਂ ਪਰੋਸਿਆ ਜਾਂਦਾ ਹੈ। ਸੋ ਸਾਨੂੰ ਮਿਹਨਤ ਜਿਹੜੀ ਹੈਗੀ ਹੈ ਸਾਡੇ ਬਾਬੇ ਨਾਨਕ ਤੋਂ ਮਿਲੀ ਹੋਈ ਹੈ ਕਿ ਮਿਹਨਤ ਹੀ ਸਾਡਾ ਇੱਕ ਫਰਜ਼ ਹੈਗਾ, ਸਾਡਾ ਕਿਰਤ ਕਰਨਾ ਸਾਡਾ ਇੱਕ ਫਰਜ਼ ਹੈ, ਇਸ ਤੋਂ ਸਾਨੂੰ ਨਹੀਂ ਭੱਜਣਾ ਚਾਹੀਦਾ। ਜੁੜੇ ਰਹੋ Daily Post Punjabi ਦੇ ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ।